ਲੰਬਾ ਸਮਾਂ, ਸੱਤ ਸਾਲ ਜੇ ਤੁਸੀਂ ਆਪਦੀ ਇੱਕ ਜੈਨੂਇਨ ਗੱਲ, ਜੈਨੂਇਨ ਕੰਮ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੇ ਵਿੱਚ ਵੀ ਤੁਹਾਨੂੰ ਇੰਨਾ ਸਮਾਂ ਲੱਗ ਗਿਆ, ਤੇ ਦੁਖਦ ਤਾਂ ਇਹ ਚੀਜ਼ ਹੈ, ਦੁਖਾਂਤ ਹੈ ਇਹ ਆਪਣੀ ਸੁਸਾਇਟੀ ਦਾ, ਆਪਣੇ ਸਿਸਟਮ ਦਾ, ਆਪਣੇ ਸਰਕਾਰੀ ਸਿਸਟਮ ਦਾ। ਮੈਂ ਹਮੇਸ਼ਾ ਕਹਿਣਾ ਇਹ ਠੀਕ ਹੈ ਕਿ ਜਿਹੜਾ ਆਪਣੇ ਵਾਲਾ ਕੰਮ ਹੈ, ਚਲੋ ਜਿਵੇਂ ਜਗਦੀਪ ਜੀ ਨੇ ਜਾਂ ਰਾਜਨ ਜੀ ਨੇ ਦੱਸਿਆ ਮੈਨੂੰ, ਜਦੋਂ ਜਦੋਂ ਹੁਕਮ ਹੁੰਦਾ ਹੈ ਤੇ ਉਹਨੂੰ ਫਾਲੋ ਅਪ ਵੀ ਕਰੀਦਾ ਤੇ ਕੋਸ਼ਿਸ਼ ਕਰੀਦਾ ਕਿ ਜਲਦ ਹੈ ਜਿਹੜਾ ਉਹ ਜਲਦ ਤੋਂ ਜਲਦ ਪੂਰਾ ਹੋਵੇ। ਰਾਜਨ ਜੀ ਗੱਲ ਕਰ ਰਹੇ ਸੀਗੇ ਕਿ ਰਿਕਾਰਡ ਦਸ ਮਹੀਨਿਆਂ ਦੇ ਟਾਈਮ ਦੇ ਵਿੱਚ ਕੰਮ ਹੈ ਜਿਹੜਾ ਉਹ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਪੂਰਾ ਹੋ ਗਿਆ। ਮੈਂ ਮੇਰੀ ਆਪਣੀ ਸੋਚ, ਉਹਨੂੰ ਵਰਕਿੰਗ ਸਟਾਈਲ ਕਹਿ ਲਓ, ਉਹਨੂੰ ਨੇਚਰ ਕਹਿ ਲਓ, ਕਿ ਜਿਹੜੀ ਇੱਕ ਚੀਜ਼ ਜੈਨੂਇਨ ਹੈ, ਜਾਇਜ਼ ਹੈ, ਮੈਂ ਤਾਂ ਇਹ ਮੰਨ ਕੇ ਚੱਲਦਾ ਕਿ ਦਸ ਮਹੀਨੇ ਦਾ ਸਮਾਂ ਵੀ ਬਹੁਤ ਜ਼ਿਆਦਾ, ਇਹ ਤਾਂ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਪਰ ਪਰ ਪ੍ਰੋਬਲਮ ਇਹ ਹੈ ਕਿ ਜਿਹੜਾ ਇੱਕ ਇੱਕ ਬਿਊਰੋਕਰੈਟਿਕ, ਇੱਕ ਐਡਮਿਨਿਸਟ੍ਰੇਟਿਵ ਜਾਂ ਇੱਕ ਪੋਲੀਟੀਕਲ ਮਾਈਂਡਸੈਟ ਬਣਿਆ ਹੋਇਆ, ਜਿਹੜੇ ਸਿਸਟਮਸ ਬਣੇ ਹੋਏ ਨੇ, ਟੂ ਓਵਰਕਮ ਆਲ these, ਉਹਨਾਂ ਸਾਰਿਆਂ ਨੂੰ ਓਵਰਕਮ ਕਰਨਾ, ਉਹ ਇੱਕ ਚੈਲੰਜਸ ਨੇ ਜਿਹੜੇ ਉਹ ਗਵਰਨੈਂਸ ਦੇ ਵਿੱਚ ਜ਼ਰੂਰ ਰਹਿੰਦੇ ਨੇ। ਪਰ ਸਹੀ ਮਾਇਨੇ ਦੇ ਵਿੱਚ ਸਹੀ ਮਾਇਨੇ ਦੇ ਵਿੱਚ ਮੈਂ ਹਮੇਸ਼ਾ ਹਰ ਸਟੇਜ ਤੇ, ਹਰ ਪਬਲਿਕ ਪਲੇਟਫਾਰਮ ਤੇ ਕਹਿਣਾ ਕਿ ਸਰਕਾਰ ਉਹੀ ਜਿਹੜਾ ਜਿਹਦੇ ਵਿੱਚ ਕੰਮ ਹੈ ਜਿਹੜਾ, ਔਰ ਹੋਣਾ ਵੀ ਉਹੀ ਚਾਹੀਦਾ। ਜੇ ਜੇ ਆਪਾਂ ਕਹੀਏ ਵੀ ਅਲਟੀਮੇਟ ਗੋਲ ਕੀ ਹੋਣਾ ਚਾਹੀਦਾ, ਜੇ ਕੋਈ ਮੇਰੀ ਇੰਡੀਵਿਜੂਅਲ ਪੁੱਛੇ ਅਲਟੀਮੇਟ ਗੋਲ ਕੀ ਹੋਣਾ ਚਾਹੀਦਾ, ਅਲਟੀਮੇਟ ਡ੍ਰੀਮ ਕੀ ਹੋਣਾ ਚਾਹੀਦਾ, ਵੀ ਕਿਸੇ ਵੀ ਕਿਸੇ ਵੀ ਵਿਅਕਤੀ ਦਾ, ਐਸੋਸੀਏਸ਼ਨ ਦਾ ਚਲੋ ਦਸ ਹਜ਼ਾਰ ਦੀ ਮੈਂਬਰਸ਼ਿਪ ਹੋਵੇ ਤੇ ਫਿਰ ਵੀ ਇੰਨੇ ਸਾਲ ਆਪਾਂ ਨੂੰ ਲੱਗ ਜਾਣ, that that is not that is a very sorry state, state of affairs। ਤੇ ਮਜ਼ਾ ਤਾਂ ਉਸ ਗੱਲ ਦਾ ਹੈ ਕਿ ਕੋਈ ਵਿਅਕਤੀ, ਕਿਸੇ ਵੀ ਵਿਅਕਤੀ ਦਾ ਕੰਮ ਹੈ ਜਿਹੜਾ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ, ਸਰਕਾਰੀ ਦਰਬਾਰੇ, ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਖੱਜਲ ਖੁਆਰੀ ਤੋਂ ਹੋਵੇ। ਤੇ ਮੇਰਾ ਡ੍ਰੀਮ ਜੋ ਸਰਕਾਰ ਦਾ ਸਿਸਟਮ ਹੋਣਾ ਚਾਹੀਦਾ ਨਾ ਜੀ, ਮੇਰਾ ਡ੍ਰੀਮ ਉਹ ਹੈ। ਗਵਰਨੈਂਸ ਦੇ ਵਿੱਚ ਜਿੰਨੀ ਮੈਕਸਿਮਮ ਤੁਸੀਂ ਗਵਰਨੈਂਸ ਦੇਣੀ ਚਾਹੁੰਦੇ ਹੋ, ਉਨੀ ਗਵਰਨਮੈਂਟ ਇੰਟਰਫੇਰੈਂਸ ਹੈ ਜਿਹੜੀ ਉਹ ਮਿਨੀਮਮ ਹੋਣੀ ਚਾਹੀਦੀ ਹੈ। ਜੇ ਚੰਗਾ ਪ੍ਰਸ਼ਾਸਨ ਦੇਣਾ ਤੇ ਸ਼ਾਸਨ ਕਰਨ ਵਾਲਿਆਂ ਦੀ ਦੀ ਜਿਹੜੀ ਇੰਟਰਫੇਰੈਂਸ ਹੈ ਉਹ ਮਿਨੀਮਮ ਹੋਣੀ ਚਾਹੀਦੀ ਹੈ। ਔਰ ਤੁਹਾਡੇ ਇੱਕ ਇੱਕ ਪਾਰਟਿਕੂਲਰ ਕੇਸ, ਮੈਂ ਵੈਸੇ ਤਾਂ ਹੋਰ ਵੀ ਸ਼ਾਇਦ ਬਹੁਤ ਹੋਣਗੇ, ਪਰ ਇੱਕ ਤੁਹਾਡੇ ਮਿੱਤਲ ਸਾਹਿਬ, ਇਹਨਾਂ ਦੇ ਤਾਂ ਮੈਂ ਸਮਝਦਾ ਕਿ ਇੱਕ ਉਹ ਉਹ ਲਾਈਨ, ਉਹ ਲੋਕ ਜਿਹੜੇ ਕਿ ਹੈਲਥ ਇਨਫਰਾਸਟ੍ਰਕਚਰ ਦੇ ਨਾਲ ਜੁੜੇ ਹੋਏ ਨੇ, ਜਿਹੜਾ ਕਿ ਬੇਸਿਸ ਨੇ, ਜਿਹੜਾ ਕਿ ਸਟੈਪ ਵਨ ਹੈ, ਪੈਡੈਸਟਲ ਵਨ ਹੈ ਕਿ ਕਿਸੇ ਵੀ ਨੂੰ ਹੈਲਥ ਕੇਅਰ ਚਾਹੀਦੀ ਹੈ ਤੇ ਉਹਦੇ ਲਈ ਸਭ ਤੋਂ ਪਹਿਲਾ ਪਹਿਲਾ ਸਟੈਪ ਕੌਣ ਹੈ? ਇਹ ਲੋਕ ਨੇ। ਤੇ ਉਹਦੇ ਵਿੱਚ ਵੀ ਉਹਦੇ ਵਿੱਚ ਵੀ ਜੇ ਇੰਨਾ ਸਮਾਂ ਲੱਗਦਾ ਹੈ ਤੇ ਮੈਂ ਸਮਝਦਾ ਕਿ ਇਹ ਵਾਜਬ ਚੀਜ਼ ਪਿਛਲੇ ਸਮੇਂ ਦੇ ਵਿੱਚ ਨਹੀਂ ਰਹੀ ਹੈਗੀ। ਔਰ ਔਰ ਮੈਂ ਮੰਨ ਕੇ ਚੱਲਦਾ ਕਿ ਇੱਕ ਹਿਊਮਨ ਟੱਚ ਹੈ ਜਿਹੜਾ ਇਹ ਮੈਂ ਮੈਂ ਬੜਾ I'm I'm being very candid, ਮੈਂ ਬੜੇ ਦਿਲ ਦੀਆਂ ਗੱਲਾਂ ਨੇ, ਕਿਉਂਕਿ ਮੈਨੂੰ ਆਦਤ ਨਹੀਂ ਹੈ ਕਿ ਜਿੱਥੇ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ, ਭਾਈਆਂ ਦੀ ਤਰ੍ਹਾਂ ਬੈਠੇ ਹੋਈਏ ਤੇ ਉੱਥੇ ਕੋਈ ਆਪਾਂ ਕੋਈ ਸਿਆਸੀ ਜਾਂ ਪੋਲੀਟੀਕਲ ਜਾਂ ਸ਼ੋਸ਼ੇਬਾਜ਼ੀ ਵਾਲੀਆਂ ਗੱਲਾਂ ਕਰੀਏ। ਮੈਂ ਮੰਨ ਕੇ ਚੱਲਦਾ ਕਿ ਓਵਰਆਲ ਹੀ, ਮੈਂ ਹੁਣ ਅੱਜ ਦੀ ਗੱਲ ਨਹੀਂ ਕਰਦਾ, ਮੈਂ ਪਿਛਲੇ ਸਮਿਆਂ ਦਾ ਜੋ ਇੱਕ ਲੈਗੇਸੀ ਇਸ਼ੂ ਰਿਹਾ ਪਿਛਲੀਆਂ ਸਰਕਾਰਾਂ ਦੇ ਸਮਿਆਂ ਦੇ ਵਿੱਚ, ਉਹ ਚਾਹੇ ਇੱਥੇ ਰਿਹਾ ਤੇ ਚਾਹੇ ਨੈਸ਼ਨਲ ਫੈਡਰਲ ਲੈਵਲ ਤੇ ਰਿਹਾ, ਪਾਲਿਸੀ ਫਾਰਮੇਸ਼ਨ ਦੇ ਵਿੱਚ ਇੱਕ ਸਭ ਤੋਂ ਜਿਹੜੀ ਚੀਜ਼ ਮਿਸਿੰਗ ਹੈ, ਉਹ ਪਬਲਿਕ ਪਾਲਿਸੀ ਦੇ ਵਿੱਚ ਇਹ ਸਭ ਤੁਸੀਂ ਵੀ ਜੇ ਕਿਤੇ ਕਿਤੇ ਨਾ ਕਿਤੇ ਉਹਦਾ ਕੋਈ ਚਾਹੇ ਕੋਈ ਸ਼ਾਰਟ ਕਰਿਕੂਲਮ ਹੈ ਜਾਂ ਜਿਹੜਾ ਜਾਂ ਸ਼ਾਰਟ ਕੋਰਸਿਸ ਨੇ, ਪਬਲਿਕ ਪਾਲਿਸੀ ਫਾਰਮੇਸ਼ਨ ਦੇ ਵਿੱਚ ਜਿਹੜਾ ਇੱਕ ਹਿਊਮਨ ਐਂਗਲ ਹੈ ਨਾ ਜੀ, ਆਪਣੇ ਮੁਲਕ ਦੇ ਵਿੱਚ ਉਹ ਮਿਸਿੰਗ ਹੈ। ਜੇ ਉਹ ਹੋਵੇ ਤੇ ਕੋਈ ਚਾਹੇ ਕੋਈ ਨੈਸ਼ਨਲ ਲੈਵਲ ਤੇ ਬਣਨੀ ਹੈ ਤੇ ਚਾਹੇ ਕੋਈ ਸਟੇਟ ਲੈਵਲ ਤੇ ਬਣਨੀ ਹੈ, ਕੋਈ ਪਾਲਿਸੀ ਇਹੋ ਜਿਹੀ ਇਸ ਗੱਲ ਨੂੰ ਅਲਾਉ ਨਹੀਂ ਕਰ ਸਕਦੀ ਹੈਗੀ ਕਿ ਹਜ਼ਾਰਾਂ ਲੱਖਾਂ ਲੋਕਾਂ ਦੇ ਢਿੱਡ ਤੇ ਲੱਤ ਵੱਜੇ। ਕੋਈ ਪਾਲਿਸੀ ਇਹੋ ਜਿਹੀ ਨਹੀਂ ਬਣ ਸਕਦੀ ਹੈਗੀ ਤੇ ਨਾ ਬਣਨੀ ਚਾਹੀਦੀ ਹੈ। ਇਸ ਕਰਕੇ ਮੈਂ ਸਮਝਦਾ ਕਿ ਹਜੇ ਇਹ ਤਾਂ ਸਾਡਾ ਲੋਕਾਂ ਦੇ ਵੀ, ਕਿਉਂਕਿ ਪਹਿਲੀ ਵਾਰੀ ਮੌਕਾ ਮਿਲਿਆ ਤੇ ਬੜਾ ਲਰਨਿੰਗ ਫੇਸ ਹੈ, ਪਰ ਮੈਂ ਸਮਝਦਾ ਕਿ ਇਹ ਤਾਂ ਜੋ ਤੁਸੀਂ ਜੋ ਸਾਰੇ ਸਾਥੀਆਂ ਨੇ ਗੱਲ ਕਰਕੇ ਗਏ ਨੇ, ਇਹ ਤਾਂ ਮੈਂ ਸਮਝਦਾ ਕਿ as a part of society ਔਰ as a part of government, very very small and tiny part of government, ਇਹ ਤਾਂ ਮੇਰੀ ਵੈਸੇ ਹੀ ਜ਼ਿੰਮੇਵਾਰੀ ਬਣਦੀ ਹੈ ਜੋ ਆਪਾਂ ਕੰਮ ਕਰਨ ਲੱਗੇ ਹੋਏ ਹਾਂ। ਸੋ ਮੈਂ ਤਾਂ ਇਹੀ ਦੁਆ ਕਰੂੰਗਾ ਕਿ ਜਿਹੜਾ ਆਪਣਾ ਇਹ ਕੰਮ ਵੀ ਹੈ ਔਰ ਇਸ ਤੋਂ ਅੱਗੇ ਹੋਰ ਵੀ ਜਿਹੜੇ ਕੰਮ ਹੋਣ, ਉਹ ਤੁਹਾਡੇ ਜਲਦ ਤੋਂ ਜਲਦ ਪੂਰੇ ਕਰਾ ਸਕੀਏ, ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ। ਔਰ ਇੱਕ ਪੋਜ਼ੀਟਿਵਿਟੀ ਹੈ ਜਿਹੜੀ ਹੁਣ ਜੇ ਆਪਾਂ ਅੱਜ ਆਪ ਇਸ ਪ੍ਰਾਂਗਣ ਦੇ ਵਿੱਚ ਬੈਠੇ ਹਾਂ ਤੇ ਡਾਕਟਰ ਸਾਹਿਬ ਦੇ ਘਰ ਚੱਲ ਕੇ ਆਏ ਹਾਂ, ਤੇ ਭਾਗਾਂ ਵਾਲੀ ਧਰਤੀ ਇਹ ਆਪੇ ਇਸੇ ਕਰਕੇ ਹੈ ਕਿਉਂਕਿ ਇਸ ਧਰਤੀ ਨੂੰ, ਇਸ ਕੰਸੈਪਟ ਇਹਦਾ, ਇਸ ਯੂਨੀਵਰਸਿਟੀ ਦਾ ਜਦੋਂ ਬੀਜ ਬੀਜਿਆ ਗਿਆ ਸੀਗਾ, ਇੱਕ ਸਾਫ਼ ਨੀਅਤ ਔਰ ਨੀਤੀ ਦੇ ਨਾਲ ਬੀਜਿਆ ਗਿਆ ਸੀਗਾ। ਉਸ ਸਮੇਂ ਵੀ, ਮੈਂ ਪਿਛਲੀ ਵਾਰ ਵੀ ਕਿਹਾ ਸੀਗਾ, ਉਸ ਸਮੇਂ ਵੀ ਜਦੋਂ ਜਦੋਂ ਇਹ ਪ੍ਰੋਸੈਸ ਸ਼ੁਰੂ ਹੋਣਾ ਸੀਗਾ, ਉਦੋਂ ਕਿਹੜਾ ਡਾਕਟਰ ਸਾਹਿਬ ਹੋਣਾਂ ਨੂੰ, ਮਿੱਤਲ ਸਾਹਿਬ ਹੋਣਾਂ ਨੂੰ ਜਿਹੜੀਆਂ ਹਰਡਲਸ ਨੇ ਜਾਂ ਨੈਗੇਟਿਵਿਟੀ ਦਾ ਸਾਹਮਣਾ ਨਹੀਂ ਕਰਨਾ ਪਿਆ? ਬਹੁਤ ਕੁਝ ਹੋਇਆ ਸੀਗਾ ਉਦੋਂ, ਐਡਮਿਨਿਸਟ੍ਰੇਟਿਵ ਲੈਵਲ ਤੇ ਵੀ ਹੋਇਆ ਸੀ, ਬਿਊਰੋਕਰੇਟਿਕ ਲੈਵਲ ਤੇ ਹੋਇਆ ਔਰ ਪੋਲੀਟੀਕਲ ਲੈਵਲ ਤੇ ਤਾਂ ਹੱਦ ਹੀ ਕੋਈ ਨਹੀਂ ਸੀਗੀ। ਬਟ ਇੱਕ ਸੋਚ ਚੰਗੀ ਸੀ, ਨੀਅਤ ਸਾਫ਼ ਸੀ ਪ੍ਰਮਾਤਮਾ ਦਾ ਦਿੱਤਾ ਹੋਇਆ ਆਪਦਾ ਬਹੁਤ ਕੁਝ ਸੀਗਾ। ਉਦੋਂ ਸੋਚਿਆ ਇਹਨਾਂ ਨੇ ਕਿ it is time to give back to society, ਹੁਣ ਲੋਕਾਂ ਨੂੰ ਕੁਝ ਦੇਣ ਦੀ ਲੋੜ ਹੈ। ਤੇ ਅੱਜ ਇੱਥੋਂ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਹਰ ਸਾਲ ਪੜ੍ਹ ਕੇ ਜਾ ਰਹੇ ਨੇ, ਆਪਦਾ ਕੈਰੀਅਰ ਬਣਾ ਰਹੇ ਨੇ, ਆਪਦੀ ਜ਼ਿੰਦਗੀ ਬਣਾ ਰਹੇ ਨੇ। ਪੰਜਾਬ ਔਰ ਦੇਸ਼ ਔਰ ਵਿਦੇਸ਼ਾਂ ਦੇ ਵਿੱਚ ਉਹ ਨਾਮ ਬਣਾ ਰਹੇ ਨੇ। ਸੋ ਮੈਂ ਸਮਝਦਾ ਕਿ ਜਿਸ ਕੰਮ ਦੇ ਵਿੱਚ ਸਾਫ਼ ਨੀਅਤ, ਸਾਫ਼ ਨੀਤੀ ਹੋਵੇ, ਪ੍ਰਮਾਤਮਾ ਉਸ ਨੂੰ ਆਪਣੇ ਆਪ ਭਾਗ ਹੈ ਜਿਹੜਾ ਉਹ ਲਗਾ ਦਿੰਦਾ। ਔਰ ਸੋ ਮੈਂ ਤਾਂ ਆਹੀ ਦਿਲ ਦੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਔਰ ਮੈਂ ਮੰਨ ਕੇ ਚੱਲਦਾ ਕਿ ਵੈਸੇ ਵੀ ਹੈਲਥ ਕੇਅਰ ਤਾਂ ਜੇ ਆਪਾਂ ਵੈਸੇ ਦੇਖੀਏ ਤੇ ਸਾਡਾ ਤਾਂ ਫੋਕਸ ਹੀ, ਚਲੋ ਸਰਕਾਰ ਦਾ ਵੀ, ਪਾਰਟੀ ਦਾ ਵੀ, ਫਰੋਮ ਡੇ ਵਨ ਹੈਲਥ ਔਰ ਐਜੂਕੇਸ਼ਨ, ਇਹ ਇਹ ਫੋਕਸ ਆਮ ਆਦਮੀ ਪਾਰਟੀ ਦਾ ਰਿਹਾ, ਚਾਹੇ ਦਿੱਲੀ ਦੇ ਵਿੱਚ ਤੇ ਚਾਹੇ ਹੁਣ ਇਸ ਵਾਰ ਵੀ ਬਜਟ ਦੇ ਵਿੱਚ ਦੇਖਿਆ ਜਾਵੇ। ਮੈਂ ਸਮਝਦਾ ਤੁਹਾਡੇ ਜ਼ਰੀਏ ਮੈਂ ਸਮੁੱਚੇ ਪੰਜਾਬ ਨੂੰ ਵੀ ਮੁਬਾਰਕਾਂ ਦੇਣ ਜਾ ਰਿਹਾ ਕਿ ਇਸ ਬਜਟ ਦੇ ਵਿੱਚ ਜੋ ਹੁਣ ਮਹੀਨਾ ਪਹਿਲਾਂ ਪਾਸ ਕੀਤਾ ਪੰਜਾਬ ਸਰਕਾਰ ਨੇ, ਇਹਦੇ ਵਿੱਚ ਹਰ ਘਰ ਦੇ ਲਈ, ਤਕਰੀਬਨ ਪੈਂਹਠ ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ, ਹਰ ਪਰਿਵਾਰ ਦੇ ਲਈ ਦਸ ਲੱਖ ਤੱਕ ਦਾ ਮੈਡੀਕਲ ਕਵਰ ਹੈ ਜਿਹੜਾ ਉਹ ਪੰਜਾਬ ਸਰਕਾਰ ਦੇਣ ਜਾ ਰਹੀ ਹੈ। ਕੋਈ ਬਿਮਾਰੀ ਹੋ ਜਾਵੇ, ਕੋਈ ਬਿਮਾਰੀ ਹੋ ਜਾਵੇ ਤੇ ਤੁਸੀਂ ਹਸਪੀਟਲ ਜਾਓ, ਸਰਕਾਰੀ ਹੈ, ਪ੍ਰਾਈਵੇਟ ਹੈ, ਦਸ ਲੱਖ ਤੱਕ ਦਾ ਮੈਡੀਕਲ ਕਵਰ ਹਰ ਸਾਲ ਉਹ ਸਰਕਾਰ ਵੱਲੋਂ ਦਿੱਤਾ ਜਾਊਗਾ। ਮੈਂ ਔਰ ਇਹਦੇ ਨਾਲ ਇਹਦੇ ਨਾਲ ਇੱਕ ਇੱਕ ਜੋ ਜੋ cumulative impact, cumulative positive effect ਹੈ ਜਿਹੜਾ ਉਹ ਜਿਹੜਾ ਆਊਗਾ, ਜਿਹੜਾ ਇੱਥੋਂ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਬਾਹਰਲੇ ਸੂਬਿਆਂ ਦੇ ਵਿੱਚ ਵੀ ਲੋਕ ਟਰੀਟਮੈਂਟ ਵਗੈਰਾ ਦੇ ਲਈ ਜਾਂਦੇ ਨੇ, ਉਹ ਉਹ ਜਿਹੜੇ ਪੇਸ਼ੈਂਟਸ ਨੇ ਉਹ ਜਦੋਂ ਕਹਿੰਦੇ ਸਟੇ ਇਨ ਦਾ ਸਟੇਟ, ਉਹਦਾ ਸਾਰੇ ਦਾ ਸਾਰਾ ਜਿਹੜਾ ਐਡਵਾਂਟੇਜ ਹੈ ਉਹ ਤੁਹਾਨੂੰ ਸਾਰੇ ਸਾਥੀਆਂ ਨੂੰ ਵੀ ਉਹਦਾ ਹੋਣਾ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ, ਵੀਰ ਜਗਦੀਪ ਜੀ ਦਾ, ਰਾਜਨ ਜੀ ਹੋਣਾ ਦਾ, ਸਾਰੇ ਸਾਥੀਆਂ ਦਾ ਕਿ ਜਿਨ੍ਹਾਂ ਦਾ ਹੁਕਮ ਹੁੰਦਾ ਔਰ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਜਿਹੜਾ ਉਹ ਮਿਲਦਾ। ਔਰ ਜੋ ਡਾਕਟਰ ਸਾਹਿਬ ਗੱਲ ਕਰਕੇ ਗਏ ਨੇ ਕਿ ਇੰਨੇ ਡਿਸਿਪਲਿਨਡ, ਇੰਨੇ ਡੈਡੀਕੇਟਿਡ ਔਰ ਇੰਨੇ ਮੈਂ ਸਮਝਦਾ ਕਿ ਸਮਰਪਿਤ ਆਪਦੀ ਐਸੋਸੀਏਸ਼ਨ ਨੂੰ, ਆਪਦੇ ਕਾਜ਼ ਨੂੰ, ਆਪਦੀ ਆਪਦੀ ਲੀਡਰਸ਼ਿਪ ਨੂੰ, ਇੰਨੇ ਮੈਂ ਵੀ ਅੱਜ ਤੱਕ ਰੋਜ਼ ਸੈਂਕੜੇ ਲੋਕਾਂ ਨੂੰ ਮਿਲਦੇ, ਇੰਨੀ ਸਮਰਪਿਤ ਐਸੋਸੀਏਸ਼ਨ ਹੈ ਜਿਹੜੀ ਉਹ ਮੈਂ ਵੀ ਨਹੀਂ ਦੇਖੀ ਹੈਗੀ। ਔਰ ਇਸੇ ਸਮਰਪਣ ਦੇ ਵਿੱਚੋਂ ਹੀ ਕਾਮਯਾਬੀ ਸਾਥੀਓ ਨਿਕਲ ਕੇ ਆਉਣੀ ਹੈ, ਮੇਰਾ ਇਹ ਪੱਕਾ ਵਿਸ਼ਵਾਸ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਜਿਹੜੇ ਜਗਦੀਪ ਜੀ ਬਾਰੇ ਗੱਲ ਕਰਕੇ ਗਏ ਸੀ ਔਰ ਫਿਰ ਡਾਕਟਰ ਸਾਹਿਬ ਨੇ ਕੀਤੀ, ਡਾਕਟਰ ਸਾਹਿਬ ਇਹ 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 ਕਿੰਗ ਮੇਕਰ ਹੈ ਜੀ।
ਇਹ ਮੇਰਾ ਸਾਥੀ, ਮੇਰਾ ਵੀਰ, ਇਹ ਅ, ਇੰਨੇ ਅ, ਬੜੀ ਛੋਟੀ ਉਮਰ ਤੋਂ ਦੇਖਦੇ ਆ, ਬੜੇ ਪੋਲੀਟੀਕਲੀ ਔਰ ਸੋਸ਼ਲੀ ਬੜੇ ਮੈਚੁਰ ਨੇ ਔਰ ਬ- ਬੜੇ ਵਧੀਆ ਓਰੇਟਰ ਨੇ। ਸੋ ਸਾਰੇ ਹੀ ਸਾਥੀਆਂ ਦਾ, ਸਾਥੀਓ, ਇੱਕ ਵਾਰ ਫੇਰ ਤੋਂ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ। ਮੇਰੇ ਲਈ ਕਦੇ ਕੋਈ, ਇਹ ਤਾਂ ਚਲੋ ਇੱਕ ਕੰਮ ਹੈ ਜਿਹੜਾ ਕਿ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਵੈਸੇ ਹੀ ਮੇਰੀ ਜ਼ਿੰਮੇਵਾਰੀ ਬਣਦੀ ਹੈ। ਇਸ ਤੋਂ ਇਲਾਵਾ ਵੀ ਕਦੇ ਕੋਈ ਗੱਲਬਾਤ, ਕੋਈ ਕੰਮ ਕਾਰ ਹੋਵੇ, ਅ, ਜ਼ਾਤੀ ਹੋਵੇ, ਕੋਈ ਤੁਹਾਡਾ ਐਸੋਸੀਏਸ਼ਨ ਦਾ ਹੋਵੇ, you are always most welcome. Thank you so much ਜੀ। ਜੈ ਹਿੰਦ।